ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਕੇ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਦੀ, ਅਕਾਲ ਪੁਰਖ ਦੀ ਓਟ ਲਈਏ, ਆਸਰਾ ਤੱਕੀਏ, ਸ਼ੁਭ ਕਰਮਾਂ ਦੇ ਵਿੱਚ ਵੀ ਤੇ ਜਿਹੜੇ ਸਾਡੇ ਜ਼ਿੰਦਗੀ ਵਿੱਚ ਵਿਘਨ ਪਾਉਂਦੇ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਵੀ। ਵੈਸੇ ਤਾਂ ਗੁਰਬਾਣੀ ਦੇ ਵਿੱਚ ਬਹੁਤ ਤਰ੍ਹਾਂ ਦੇ ਸ਼ਬਦ ਨੇ, ਜਿੱਦਾਂ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰਾ ਰਾਮ ਕਾਰ ਦੁੱਖ ਲੱਗਣਾ ਭਾਈ, ਇਹ ਵੀ ਰੱਖਿਆ ਦੇ ਵਾਸਤੇ ਹੈ। ਪਰ ਸਭ ਤੋਂ ਵੱਡਾ ਜਿਹੜਾ ਰੱਖਿਆ ਮੰਤਰ ਹੈ ਨਾ, ਉਹ ਚੌਪਈ ਸਾਹਿਬ ਦੇ ਵਿੱਚ ਹੈ। ਚੌਪਈ ਸਾਹਿਬ ਦੇ ਵਿੱਚ ਹੈਗੀ ਇਹ ਰੱਖਿਆ ਦੇ ਵਾਸਤੇ ਹੈ ਸਪੈਸ਼ਲ। ਇਹ ਕੋਈ ਊਂ ਹੀ ਨਹੀਂ, ਜਾਣੀ ਕਿ ਬਹੁਤ ਹੀ ਜ਼ਿਆਦੇ ਮੇਨ ਦੁੱਖਾਂ ਨੂੰ ਰੱਖ ਕੇ, ਦੁੱਖਾਂ, ਕਲੇਸ਼ਾਂ, ਦੁਸ਼ਮਣਾਂ ਨੂੰ ਮੁੱਖ ਰੱਖ ਕੇ ਉਚਾਰੀ ਹੋਈ ਬਾਣੀ ਹੈ। ਮਹਾਕਾਲ ਦੇ ਅੱਗੇ, ਮਹਾਕਾਲ ਇੱਕ ਤਾਂ ਕਾਲ ਹੁੰਦਾ ਨਾ, ਭੂਤਕਾਲ, ਭਵਿੱਤ ਭਵਿੱਖ ਕਾਲ, ਵਰਤਮਾਨ ਕਾਲ, ਸਮਾਂ। ਇਹ ਸਮਾਂ ਸਭ ਨੂੰ ਖਾ ਜਾਂਦਾ ਹੈ। ਜਿਵੇਂ ਸਾਡਾ ਬੀਤਿਆ ਹੋਇਆ ਸਮਾਂ ਬਚਪਨ ਖਾ ਗਈ ਜਵਾਨੀ, ਫਿਰ ਜਵਾਨੀ ਨੂੰ ਬੁਢਾਪਾ ਖਾ ਜਾਂਦਾ ਹੈ, ਬੁਢਾਪੇ ਨੂੰ ਮੌਤ ਖਾ ਜਾਂਦੀ ਹੈ। ਪਰ ਸਾਰੀਆਂ ਚੀਜ਼ਾਂ ਨੂੰ ਖਾਣ ਵਾਲਾ ਕੌਣ ਹੈ? ਮਹਾਕਾਲ। ਮਹਾਕਾਲ ਕਿਹਨੂੰ ਕਹਿੰਦੇ ਨੇ? ਜਿਹੜਾ ਦਸਵੇਂ ਪਾਤਸ਼ਾਹ ਮਹਾਰਾਜ ਨੇ ਸਰੂਪ ਬਣਾ ਕੇ ਪੇਸ਼ ਕੀਤਾ ਵੀ ਇਹਦੇ ਅੱਗੇ ਅਰਦਾਸ ਕਰੋ। ਮਹਾਰਾਜ ਕਹਿੰਦੇ ਹਮਰੀ ਕਰੋ ਹਾਥ ਦਾ ਰੱਛਾ। ਇਹ ਕਿਹਦੇ ਅੱਗੇ ਕੀਤੀ ਹੈ ਬੇਨਤੀ? ਮਹਾਕਾਲ ਦੇ ਅੱਗੇ, ਜਿਹੜਾ ਤਿੰਨੇ ਕਾਲਾਂ ਨੂੰ ਖਾ ਜਾਂਦਾ, ਸਮੇਂ ਨੂੰ ਵੀ ਖਾ ਜਾਂਦਾ ਹੈ। ਅੱਗੇ ਜਾ ਕੇ ਮਹਾਰਾਜ ਕਹਿੰਦੇ ਨੇ ਚੁਣ ਚੁਣ ਸੱਤਰ ਹਮਾਰੇ ਮਾਰੀਐ ਹੈ। ਦੇਖੋ, ਇੰਨਾ ਐਨ ਮੁੱਖ ਰੱਖ ਕੇ ਮਹਾਰਾਜ ਨੇ ਕਿਹਾ, ਜਿਵੇਂ ਆਪਾਂ ਕਿਸੇ ਚੀਜ਼ ਤੇ ਨਿਸ਼ਾਨਾ ਮਾਰਨਾ ਹੋਵੇ ਨਾ, ਐ ਸਿੰਨ ਕੇ ਮਾਰਦੇ ਆ। ਮਹਾਰਾਜ ਕਹਿੰਦੇ ਸਾਡੇ ਦੁਸ਼ਮਣ ਨੂੰ ਚੁਣ ਚੁਣ ਕੇ ਮਾਰੋ, ਵੀ ਇੱਕ ਆਹ ਖੜਾ, ਇੱਕ ਆਹ ਖੜਾ, ਹੋਰ ਕਿਹਦੇ ਮਾਰਨਾ ਹੈ? ਫਿਰ ਦਾਸ ਸੇਵਾਦਾਰ ਕਹਿੰਦੇ ਮਹਾਰਾਜ ਜੀ ਕਿ ਇੱਕ ਬੰਦਾ ਉਹ ਤੰਗ ਕਰਦਾ ਹੈ। ਕਹਿੰਦੇ ਆ ਜਾ ਭਾਈ। ਮਹਾਰਾਜ ਕਹਿੰਦੇ, ਮਹਾਕਾਲ ਜੀ ਕਹਿੰਦੇ ਆ ਜਾ, ਤੈਨੂੰ ਦੱਸੀਏ, ਕਹਿੰਦੇ ਤੰਗ ਕਰਦਾ ਭਗਤਾਂ ਨੂੰ ਨਾ, ਆ ਜਾ ਤੂੰ, ਤੂੰ ਈਰਖਾ ਕਰਦਾ, ਦਵੈਤ ਕਰਦਾ, ਟੂਣੇ ਟਾਮਣ ਕਰਾ ਕੇ, ਟੂਣੇ ਟਾਮਣ ਕਰਾ ਕੇ ਤੂੰ ਸਾਡੇ ਸਿੱਖਾਂ ਨੂੰ, ਸੇਵਕਾਂ ਨੂੰ ਤੰਗ ਕਰਦਾ, ਹੁਣ ਤੇਰੀ ਵਾਰੀ ਹੈ। ਮਹਾਰਾਜ ਕਹਿੰਦੇ ਚੁਣ ਚੁਣ ਸੱਤਰ ਹਮਾਰੇ ਮਾਰੀ ਹੈ, ਵੀ ਸਾਡੇ ਸ਼ਤਰੂਆਂ ਨੂੰ, ਦੁਸ਼ਮਣਾਂ ਨੂੰ ਚੁਣ ਚੁਣ ਕੇ ਮਾਰੋ। ਇਹ ਬਾਣੀ ਹੈ ਜਿਹੜੀ ਚੌਪਈ ਸਾਹਿਬ ਦੀ ਹੈ ਨਾ, ਇਹ ਰੱਖਿਆ ਦੇ ਵਾਸਤੇ ਹੀ ਹੈ।
ਫਿਰ ਇਹਦੇ ਵਿੱਚ ਗੁਣ ਹੈ ਮਹਾਰਾਜ ਨਾਲ ਪਰ ਪ੍ਰੇਮ ਦੀਆਂ ਗੱਲਾਂ ਕਰਕੇ, ਮਹਾਰਾਜ ਪਾਤਸ਼ਾਹ ਤੁਸੀਂ ਬਰਮਾ ਨੂੰ ਬਣਾਉਣ ਵਾਲੇ ਹੋ, ਤੁਸੀਂ ਸ਼ਿਵ ਨੂੰ ਬਣਾਉਣ ਵਾਲੇ ਹੋ, ਤੁਸੀਂ ਵਿਸ਼ਨੂੰ ਨੂੰ ਬਣਾਉਣ ਵਾਲੇ ਹੋ। ਮਹਾਰਾਜ ਪਾਤਸ਼ਾਹ ਤੇਰਾ ਪਾਰਾਵਾਰ ਕੌਣ ਪਾ ਸਕਦਾ ਹੈ ਮਹਾਰਾਜ, ਤੁਸੀਂ ਸਦਾ ਹੋ। ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਮਹਾਰਾਜ ਨੂੰ ਰਿਝਾ ਕੇ ਵਡਿਆਈ ਵੱਡਾ ਪਾਇਆ। ਫਿਰ ਅਕਾਲ ਪੁਰਖ ਮਹਾਕਾਲ ਜੀ ਕਹਿੰਦੇ ਨੇ ਕਿ ਇਹ ਤਾਂ ਮੇਰਾ ਬੱਚਾ ਹੈ, ਫਿਰ ਉਹਦੀ ਰਾਖੀ ਕਰਦੇ ਨੇ। ਇਹ ਜਿਹੜੀ ਚੌਪਈ ਸਾਹਿਬ ਹੈ ਨਾ, ਤੁਸੀਂ ਜਿਹੜੀ ਵੀ ਤੁਸੀਂ ਇੱਛਾ ਧਾਰ ਕੇ ਮਨ ਵਾਂਛਤ ਫਲ ਪਾਵੈ ਸੋਈ, ਜਿਹੜਾ ਤੁਹਾਡੇ ਅੰਦਰ ਇੱਛਾ ਹੈ ਉਹ ਵੀ ਪੂਰੀ ਕਰਦੇ ਆ। ਦੁਸ਼ਮਣਾਂ ਨੂੰ ਤੇ ਇਹ ਨਾ ਇਹ ਲੰਬੇ ਹੱਥੀਂ ਲੈਂਦੀ ਹੈ। ਇਹਦਾ ਜਾਪ ਬਹੁਤ ਕਰਿਆ ਕਰੋ। ਸੱਠ ਸੱਤਰ ਪਾਠ ਤਾਂ ਇਹਦੇ ਰੋਜ਼ ਕਰਨੇ ਕੋਈ ਮਾਮੂਲੀ ਗੱਲ ਨਹੀਂ ਹੈਗੀ। ਸੱਠ ਸੱਤਰ ਭਾਵ ਜਾਣੀ ਕਿ ਸੱਠ ਸੱਤਰ ਪਾਠ ਕਰਨੇ ਜਿਹੜੇ ਨਾ, ਇਹ ਇੱਕ ਮਾਮੂਲੀ ਗੱਲ ਹੈ ਵੀ ਜਾਣੀ ਕਿ ਬਹੁਤ ਵੱਡੀ ਗੱਲ ਨਹੀਂ ਹੈਗੀ ਇਹ। ਇਹਦੇ ਕਰੋ, ਲਗਾਤਾਰ ਕਰਿਆ ਕਰੋ, ਫਿਰ ਇਹ ਆਪਣਾ ਜਿਹੜੀ ਕੋਈ ਵੀ ਸ਼ਬਦ ਹੈ ਆਪਦਾ ਸਰੂਪ ਪੈਦਾ ਕਰ ਦਿੰਦੀ ਹੈ। ਫਿਰ ਜਦੋਂ ਤੱਕ ਤੁਸੀਂ ਜਿੰਨਾ ਕਰੋਗੇ ਆਪਦੀ ਆਪਦਾ ਗੁਪਤ ਸਰੂਪ ਤੁਹਾਡੇ ਸਾਹਮਣੇ ਲੈ ਕੇ ਆਉਣ ਲੱਗ ਜਾਂਦੀ ਹੈ ਕੋਈ ਵੀ ਬਾਣੀ ਹੈ। ਇਸ ਕਰਕੇ ਕਿਸੇ ਬਾਣੀ ਦਾ ਖਹਿੜਾ ਨਾ ਛੱਡੋ ਤੇ ਜਿਉਂ-ਜਿਉਂ ਕਰੋਗੇ ਆਪਦਾ ਸਰੂਪ ਪੇਸ਼ ਕਰੇਗੀ, ਇਹ ਫਿਰ ਸਿੱਧ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।